ਹਾਂ ਜੀ, ਮੈਂ ਸਾਰਿਆਂ ਨਾਲੋਂ ਛੋਟਾ ਭਾਈ ਗੱਗੂ।
ਮਾਰਨਿੰਗ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਮਿੱਤਰੋ ਆਪਾਂ ਚੱਲੇ ਆਂ 10 ਟਾਇਰੀ ਭਰਨ, ਤੇ 14 ਟਾਇਰੀ ਦਾ ਹਜੇ ਆਇਆ ਨਹੀਂ ਕੋਈ ਆਰਡਰ। ਉਧਰ ਦੇਖ ਸਕਦੇ ਹੋ ਆਪਣੀ 10 ਟਾਇਰੀ ਹੋ ਗਈ ਤਿਆਰ ਤੇ ਡਿਊਟੀ ਲੱਗ ਗਈ ਮੇਰੀ ਲੋਡ ਕਰਨ ਦੀ। ਤੇ ਇਹ ਭਾਈ ਸਾਹਿਬ ਵੀ ਆ ਹਜੇ ਗੱਡੀ 'ਚ ਨੇ, ਇਹ ਕਹਿੰਦੇ ਵੀ ਪਹਿਲਾਂ ਤੂੰ ਜਾ ਭਰਨ, ਇੱਥੇ ਆਉਣਾ ਰਹਿਣਾ। ਤਾਂ ਕਰਕੇ ਹੁਣ ਮੇਰੀ ਲਾਈ ਇਹਨਾਂ ਨੇ ਡਿਊਟੀ ਭਰਨ ਦੀ। ਮੈਂ ਚੱਲਿਆ ਆਪਣੀ 10 ਟਾਇਰੀ ਲੋਡ ਕਰਨ। ਉਧਰ ਖੜੀ ਆ ਆਪਣੀ ਬਾਹਰ ਗੱਡੀ 10 ਟਾਇਰੀ। ਵਪਾਰੀ ਨਾਲ ਚੱਲ ਰਹੀ ਆ ਫੋਨ ਤੇ ਗੱਲਬਾਤ, ਹਜੇ ਉਹ ਫੋਨ ਨਹੀਂ ਚੱਕ ਰਿਹਾ ਮੇਰਾ। ਰਾਤੀ ਤਾਂ ਕਹਿੰਦਾ ਸੀ ਵੀ ਇੱਥੇ ਆ ਜੀਂ, ਤਾਂ ਮੈਂ ਸੋਚਿਆ ਵੀ ਪਹਿਲਾਂ ਇੱਥੇ ਉਹ ਆਪਾਂ ਫੋਨ ਲਾ ਲਈਏ, ਕਨਫਰਮ ਕਰ ਲਈਏ ਵੀ ਕਿਹੜੀ ਜਗ੍ਹਾ ਤੇ ਪਹੁੰਚਣਾ। ਫਿਰ ਉੱਥੇ ਬਾਜ਼ਾਰ 'ਚ ਜਾ ਕੇ ਬੜਾ ਔਖਾ ਹੋ ਜਾਂਦਾ ਨਾ ਗੱਡੀ ਖੜ੍ਹਾਉਣੀ, ਤਾਂ ਕਰਕੇ ਮੈਂ ਸੋਚਣਾ ਵੀ ਵਪਾਰੀ ਨਾਲ ਪਹਿਲੀ ਗੱਲ ਹੋ ਜਾਵੇ, ਕਿਉਂ ਹਜੇ 8:30 ਦਾ ਟਾਈਮ ਆ ਤੇ ਕਈ ਵਾਰ ਅਗਲਾ ਲੇਟ ਉੱਠਦਾ, ਤਾਂ ਕਰਕੇ ਮੈਂ ਫੋਨ ਤੇ ਫੋਨ ਲਾ ਰੱਖੇ ਨੇ ਉਹਨੂੰ, ਫੋਨ ਨਹੀਂ ਚੱਕ ਰਿਹਾ ਹਜੇ ਮੇਰਾ। ਤਾਂ ਕਰਕੇ ਹਜੇ ਮੈਂ ਸੋਚਿਆ ਵੀ ਚੱਲ ਆਪਣਾ ਬਲੌਗ ਵੀ ਇੱਥੋਂ ਸਟਾਰਟ ਕਰ ਲਈਏ ਆਪਣੀ ਗੱਡੀ ਕੋਲੋਂ। ਆਹ ਖੜੀ ਆ ਆਪਣੀ 14 ਟਾਇਰੀ, ਦੇਖ ਸਕਦੇ ਹੋ ਇੱਥੇ ਹੀ ਖੜੀ ਆ। ਭਾਈ ਸਾਹਿਬ ਵੀ ਆ ਪਏ ਨੇ ਉੱਧਰ, ਹਜੇ ਚਾਹ ਪੀ ਰਹੇ ਨੇ ਇਹ, ਗਲਾਸ ਤੇ ਗਲਾਸ ਤੋੜ ਰਹੇ ਨੇ। ਚਲੋ ਚੰਗਾ ਫਿਰ।
ਭਰ ਲਿਆ, ਭਰ ਲਿਆ ਬਾਈ ਗੱਡੀ।
ਚਲੋ ਬਾਈ, ਚੱਲਦੇ ਆ ਹੁਣ ਗੱਡੀ ਲੋਡ ਕਰਨ ਵਾਸਤੇ। ਲਓ ਜੀ ਮਿੱਤਰੋ, ਆਪਾਂ ਨੇ ਵੀ ਆਪਣੀ ਲੁੱਕ ਚੇਂਜ ਕਰ ਲਈ ਤੇ ਦੂਜੇ ਨੰਬਰ ਤੇ ਆਪਾਂ ਵੀ ਪਹੁੰਚ ਗਏ ਜਿੱਥੇ ਆਪਾਂ ਨੇ ਗੱਡੀ ਲੋਡ ਕਰਨੀ ਆ। ਇਹ ਆ ਸਾਹਮਣੇ ਫੈਕਟਰੀ ਜਿੱਥੇ ਆਪਾਂ ਨੇ ਗੱਡੀ ਲੋਡ ਕਰਨੀ ਆ। ਇਹ ਦੇਖ ਰਹੇ ਹੋ ਸਾਹਮਣੇ ਤੁਹਾਨੂੰ, ਜਿੱਥੇ ਉਹ ਸਕੂਟਰੀ ਤੇ ਬਾਬਾ ਨਿਕਲ ਕੇ ਆ ਰਿਹਾ ਬਾਹਰੇ। ਤੇ ਇੱਥੇ ਦੇਖਦੇ ਆ ਆਪਣੀ ਲੋਡਿੰਗ ਦਾ ਕੀ ਪ੍ਰੋਜੈਕਟ ਆ, ਰੋਲ ਜੇ ਦੱਸਦੇ ਨੇ, ਬਾਕੀ ਅੰਦਰ ਜਾ ਕੇ ਪਤਾ ਲੱਗੂਗਾ ਵੀ ਕੀ ਮਾਲ ਆ, ਕੀ ਲੋਡ ਆ ਆਪਣੀ ਗੱਡੀ ਦਾ। ਤੇ ਬਾਕੀ ਦੇਖਦੇ ਆ ਹੁਣ, ਜਾਂਦੇ ਆ, ਐਂਟਰੀ ਉਂਟਰੀ ਕਰਵਾਉਂਦੇ ਆ, ਫਿਰ ਦੱਸਦੇ ਆ ਤੁਹਾਨੂੰ ਅੱਗੇ ਦੀ ਅਪਡੇਟ। ਲਓ ਜੀ ਮਿੱਤਰੋ, ਆਪਾਂ ਨੇ ਆਪਣੀ ਗੱਡੀ ਦੀਆਂ ਖੋਲ੍ਹਤੀਆਂ ਤਰਪਾਲਾਂ, ਤਰਪਾਲਾਂ ਖੋਲ੍ਹਣੀਆਂ ਪੈ ਗਈਆਂ, ਬੱਤੇ ਵੀ ਖੋਲ੍ਹਣੇ ਨੇ। ਚਲੋ ਬੱਤੇ ਤਾਂ ਇਹਦੇ ਆਪਣੀ ਦੇ ਚੱਕਵੇਂ ਨੇ, ਨਟ ਨੁਟ ਵਾਲਾ ਸਿਸਟਮ ਨਹੀਂ ਨਾ ਹੈਗਾ। ਤੇ ਦੂਜੇ ਨੰਬਰ ਤੇ ਆਹ ਫੈਕਟਰੀ ਦੇ ਵਿੱਚ ਥੋੜ੍ਹਾ ਜਿਹਾ ਹਜੇ ਤੱਕ ਮੈਨੂੰ ਕਿਹਾ ਤਾਂ ਨਹੀਂ ਹੈਗਾ ਵੀ ਮੋਬਾਈਲ ਜਮ੍ਹਾਂ ਕਰਾਉਣੇ ਨੇ, ਲੇਕਿਨ ਆਪੇ ਅੰਦਾਜ਼ਾ ਜਿਹਾ ਲਾਇਆ ਸੀ ਵੀ ਮੋਬਾਈਲ ਟੰਗੇ ਹੋਏ ਸੀ ਉਹਦੇ ਵਿੱਚ ਕਪਬੋਰਡ 'ਚ। ਜੇ ਅੰਦਰ ਆਪਾਂ ਨੂੰ ਵੀਡੀਓ ਤਾਂ ਮੁਸ਼ਕਲ ਆ ਬਣਾਉਣੀ ਪੈਣੀ ਕਿਉਂ ਅਗਲੇ। ਤੇ ਬਾਕੀ ਮਿੱਤਰੋ, ਆਪਣੀ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਅੰਦਰ ਦਾ ਵੀ ਦ੍ਰਿਸ਼ ਦਿਖਾਵਾਂਗੇ। ਜੇ ਮੰਨ ਲਓ ਆਪਣਾ ਮੋਬਾਈਲ ਨਾ ਅੰਦਰੋਂ ਲਿਆ ਤਾਂ ਫਿਰ, ਨਹੀਂ ਤਾਂ ਫਿਰ ਗੱਡੀ ਲੋਡ ਕਰਕੇ ਤੁਹਾਨੂੰ ਬਾਹਰ ਮਿਲਾਂਗੇ।
ਤੇ ਬਾਕੀ ਦੇਖੋ ਆਪਣੀ 14 ਟਾਇਰੀ ਦੀ ਵੀ ਹਜੇ ਲੋਡ ਨਹੀਂ ਹੋਈ, ਉਹਦੇ ਬਾਰੇ ਵੀ ਹੁਣ ਛੋਟਾ ਭਾਈ ਬੈਠਾ ਟਰਾਂਸਪੋਰਟ ਦੇ ਵਿੱਚ। ਮੈਂ ਆ ਗਿਆ ਸੀ ਤਾਂ ਨਾਲ ਸ਼ਹਿਰੀ ਆ ਗਿਆ ਸੀ, ਅਸੀਂ ਦੋ ਜਣੇ ਆ ਗਏ 10 ਟਾਇਰੀ ਲੈ ਕੇ। ਤੇ ਉਸ ਤੋਂ ਬਾਅਦ ਦੇਖਦੇ ਹਾਂ, ਐ ਨਹੀਂ ਪਤਾ ਵੀ ਛੋਟੇ ਭਾਈ ਨੂੰ ਬਾਅਦ ਚ ਕਹਿ ਦੇ ਵੀ ਲਓ ਮੈਂ ਲੈ ਕੇ ਜਾਂਦਾ ਇਹਨੂੰ 10 ਟਾਇਰੀ ਨੂੰ, ਫਿਰ ਆਪਾਂ ਐ ਨਹੀਂ ਪਤਾ ਵੀ 14 ਟਾਇਰੀ ਤੇ ਆਪਾਂ ਨੂੰ ਕਰ ਦੇਵੇ। ਬਾਕੀ ਕੋਈ ਗੱਲ ਨਹੀਂ, ਭਰਾ ਆ, ਜਿਹੜੀ ਮਰਜ਼ੀ ਲੈ ਜਾਵੇ, ਆਪਾਂ ਤਾਂ ਫੱਕਰ ਸੁਭਾਅ ਦੇ ਆ, ਜਿਹੜੀ ਫੜਾਤੀ ਉਹੀ ਚਲਾ ਲੈਂਦੇ ਆ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂ। ਆਹ ਰੀਤੀ ਮਿੱਤਰੋ ਆਪਣੀ ਗੱਡੀ ਲੋਡ, ਤੇ ਆਹ ਜਿਹੜੀ ਚੀਜ਼ ਹੈ ਨਾ, ਇਹ ਤਰਪਾਲਾਂ ਨੇ, ਤਰਪਾਲਾਂ ਹੋ ਰਹੀਆਂ ਨੇ ਆਪਣੀ ਗੱਡੀ ਦੇ ਵਿੱਚ ਲੋਡ। ਬਾਡੀ ਲੈਵਲ ਮਾਲ ਆ, ਪਿੱਛੋਂ ਆਪਾਂ ਹਜੇ ਥੋੜ੍ਹਾ ਦਿਖਾ ਨਹੀਂ ਸਕਦੇ, ਜਾਂ ਤਰਪਾਲਾਂ ਪਾਵਾਂਗੇ, ਜਦ ਆਪਾਂ ਪਾਵਾਂਗੇ ਤਰਪਾਲਾਂ ਤੇ ਉਦੋਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੇ ਰੋਲ ਨੇ। ਤੇ ਹੁਣ ਥੋੜ੍ਹਾ ਜਿਹਾ ਆਪਾਂ ਘੱਟੇ ਵੀਡੀਓ ਬਣਾ ਰਹੇ ਹਾਂ, ਕਿਉਂਕਿ ਇੱਥੇ ਮਨਾ ਕਰਿਆ ਫੋਨ 'ਤੇ ਵੀਡੀਓ ਬਣਾਉਣਾ, ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾ ਰਹੇ ਹਾਂ। ਮਿੱਤਰੋ ਆਪਣੀ ਹੋ ਗਈ ਗੱਡੀ ਲੋਡ, ਤੇ ਆਪਣੀ ਗੱਡੀ ਦੇ ਵਿੱਚ ਆਹ ਨੇ ਤਰਪਾਲਾਂ ਦੇ ਵੱਡੇ ਵੱਡੇ ਰੋਲ, ਆਹ ਥੈਲੇ ਦੇ ਵਿੱਚ ਹੈਗੀਆਂ ਨੇ ਛੋਟੀਆਂ ਪੰਨੀਆਂ। ਤੇ ਇਸ ਤਰ੍ਹਾਂ ਮੰਨ ਲਓ ਬੱਤਿਆ ਕੋਈ ਨਹੀਂ ਲੱਗਿਆ ਆਪਣੀ ਗੱਡੀ ਦਾ, ਬੈਲਟਾਂ ਪਾਤੀਆਂ। ਤੇ ਹੁਣ ਲੱਗਿਆ ਆਪਾਂ ਇਹਦੇ ਉੱਤੇ ਤਰਪਾਲਾਂ ਖੋਲ੍ਹਣ, ਦੋ ਤਰਪਾਲਾਂ ਪਾਉਣੀਆਂ ਨੇ। ਤੇ ਜਿਸ ਤਰ੍ਹਾਂ ਬੜੇ ਬੜੇ ਤੁਸੀਂ ਪੀਸ ਦੇਖ ਰਹੇ ਹੋ, ਇਹ ਉੱਥੇ ਜਾ ਕੇ ਫੈਕਟਰੀ ਦੇ ਮੰਨ ਲਓ ਵੀ ਗੱਡੀਆਂ ਦੀਆਂ ਤਰਪਾਲਾਂ, ਤੇ ਜਿਸ ਤਰ੍ਹਾਂ ਲਾ ਲਓ ਉਹ 'ਚ ਜਾਂਦੀਆਂ ਨੇ IFC 'ਚ ਬੜੇ ਬੜੇ ਤਰਪਾਲਾਂ ਵਾਸਤੇ, ਉਹ ਬਣਨਗੀਆਂ ਇਹਨਾਂ ਦੀਆਂ ਜਾ ਕੇ। ਆਹ ਲਾ ਲਓ ਵੀ ਇੱਥੇ ਮੰਨ ਲਓ ਇਸ ਤਰ੍ਹਾਂ ਤਿਆਰ ਹੋ ਕੇ ਜਾਂਦੀਆਂ ਨੇ ਇਹ। ਇਹ ਮਾਲ ਜਾਊਗਾ ਆਪਣਾ ਬੱਦੀ। ਆਪਣਾ ਸਫ਼ਰ ਹੁਣ ਲਾ ਲਓ ਅਕਲੇਸ਼ਪੁਰ ਤੋਂ ਸਟਾਰਟ ਹੋ ਕੇ ਸਿੱਧਾ ਹਿਮਾਚਲ, ਹਿਮਾਚਲ ਜਾਵਾਂਗੇ ਬੱਦੀ। ਤੇ ਹੁਣ ਅਸੀਂ ਲੱਗੇ ਹਾਂ ਦੋ ਜਣੇ ਤਰਪਾਲਾਂ ਪਾਉਣ, ਕਰਦੇ ਹਾਂ ਸ਼ੁਰੂ, ਦਿਖਾਉਂਦੇ ਹਾਂ। ਲਓ ਜੀ ਸਾਹਿਬ ਜੀ, ਹੋ ਗਈਆਂ ਆਪਣੀਆਂ ਰੱਸੇ ਤਰਪਾਲਾਂ, ਤੇ ਹੁਣ ਲੱਗੇ ਆਪਾਂ ਇੱਥੋਂ ਚੱਲਣ ਵਾਸਤੇ ਤਿਆਰੀ ਆ। ਤੇ ਤੁਹਾਨੂੰ ਦਿਖਾਉਂਦੇ ਹਾਂ ਬਾਹਰੇ ਕੱਢ ਕੇ ਗੱਡੀ ਦੇ ਰੱਸੇ ਤਰਪਾਲਾਂ ਕਿੱਦਾਂ ਦੀਆਂ ਹੋਈਆਂ ਨੇ ਆਪਣੀ ਗੱਡੀ ਦੀਆਂ। ਚੈੱਕ ਕਰੋ, ਖੜੀ ਆਪਣੀ ਰਾਣੀ ਸੁੰਦਰਾ, ਲੁੱਕ ਚੈੱਕ ਕਰੋ ਕੇਰਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਤਰਪਾਲ ਆਪਣੀ, ਤਰਪਾਲ ਦੇਖੋ ਕਿੱਦਾਂ ਦੀ ਆ, ਲੱਗ ਰਹੀ ਆ ਤੁਹਾਨੂੰ, ਜ਼ਰੂਰ ਦੱਸਿਓ। ਤੇ ਤੁਹਾਨੂੰ ਬੈਕ ਸਾਈਡ ਦਿਖਾ ਦਿੰਦੇ ਆ ਆਪਣੀ ਜਾਲੀ ਮਾਰੀ ਹੋਈ। ਲੈ ਮਿੱਤਰੋ ਚੈੱਕ ਕਰੋ ਕੇਰਾਂ ਬੈਕ ਸਾਈਡ ਦੀ ਜਾਲੀ ਕਿੱਦਾਂ ਆ ਰਹੀ ਆ, ਬੈਕ ਸਾਈਡ ਦੀ ਲੁੱਕ, ਬਾਕੀ ਜਾਲੀ ਮਾਰੀ ਹੋਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਸਿੱਧਾ ਚੱਲਦੇ ਹਾਂ ਟਰਾਂਸਪੋਰਟ ਦੇ ਵਿੱਚ, ਬਾਕੀ ਹੁਣ ਮਿਲਾਂਗੇ ਤੁਹਾਨੂੰ ਸਿੱਧਾ ਜਾ ਕੇ ਆਪਾਂ ਟਰਾਂਸਪੋਰਟ ਦੇ ਵਿੱਚ। ਲਓ ਜੀ, ਆਪਾਂ ਹੁਣ ਲੱਗੇ ਹਾਂ ਰੋਡ ਦੇ ਉੱਤੇ ਚੜ੍ਹਨ, ਮੇਨ ਰੋਡ ਤੇ, ਮੁੰਬਈ ਵਾਲੇ ਤੇ, ਮੁੰਬਈ ਦਿੱਲੀ ਰੋਡ ਆ ਇਹ। ਤੇ ਇੱਥੇ ਲੱਗੇ ਆਪਾਂ ਹੁਣ ਐਂਟਰੀ ਕਰਨ।
ਦੇਖ ਸਕਦੇ ਹੋ ਦਿੱਲੀ ਮੁੰਬਈ ਰੋਡ। ਆਪਾਂ ਹੈਗੇ ਆ ਅਕਲੇਸ਼ਪੁਰ, ਉਹਦੇ ਇੰਡਸਟਰੀ ਏਰੀਏ ਚੋਂ ਆਪਾਂ ਨੇ ਆਏ ਹੁਣ ਗੱਡੀ ਲੋਡ ਕਰਕੇ ਤੇ ਸਿੱਧਾ ਚੱਲੇ ਆ ਹੁਣ ਟਰਾਂਸਪੋਰਟ ਦੇ ਵਿੱਚ। ਲੈ ਮਿੱਤਰੋ, ਆ ਗਏ ਤੇ ਆਪਾਂ ਟਰਾਂਸਪੋਰਟ ਦੇ ਵਿੱਚ। ਉਧਰ ਸਾਹਮਣੇ ਹੈਗਾ ਟਰਾਂਸਪੋਰਟ ਤੇ ਆਪਾਂ ਨੇ ਲਾਤੀ ਆਪਣੀ ਗੱਡੀ ਤੇ ਉਰੇ ਉਹ ਸਾਹਮਣੇ ਪੌੜੀਆਂ ਚੜ੍ਹ ਕੇ ਉੱਪਰ ਹੈਗੀ ਆ ਟਰਾਂਸਪੋਰਟ। ਟਰਾਂਸਪੋਰਟ ਦਾ ਨਾਂ ਭੁੱਲ ਗਏ ਵੀ ਨਾਂ ਕੀ ਆ ਓਏ। ਹੈਂ? ਲਓ ਜੀ ਮਿੱਤਰੋ, ਦੇਖ ਲਓ ਨਗਰ, ਇਹ ਆ ਟਰਾਂਸਪੋਰਟ ਨਗਰ। ਛੋਟਾ ਜਿਹਾ ਆ, ਆਪਣੇ ਖੜੀਆਂ ਨੇ ਪੰਜਾਬ ਦੀਆਂ ਗੱਡੀਆਂ ਨੇ ਇੱਥੇ ਜ਼ਿਆਦਾ। ਤੇ ਇੱਧਰ ਖੜੀ ਆ ਆਪਣੀ 9267 ਤੇ ਆਹ ਆਪਣੇ ਵਾਲੀ ਖੜੀ ਆ ਉਸੀ ਜਗ੍ਹਾ ਤੇ 9267। ਤੇ ਆਹ ਦੇਖ ਲਓ ਉੱਧਰ ਇੰਨੀ ਖੁੱਲੀ ਜਗ੍ਹਾ, ਪਰ ਗੱਡੀ ਇੱਧਰ ਨਹੀਂ ਲੋਕਾਂ ਨੇ ਲਾਣੀ। ਆਹ ਦੇਖ ਲਓ, ਨਾਲੇ ਕੋਈ ਪੱਥਰ ਨਹੀਂ ਹੈਗਾ ਥੱਲੇ, ਫਿਰ ਵੀ ਪਤੰਦਰ ਗੱਡੀ ਇੱਧਰ ਨਹੀਂ ਲਾਉਂਦੇ, ਮਾ ਇਹਦੇ ਉੱਤੇ ਹੀ ਲਾਉਣਗੇ। ਤੇ ਬਾਕੀ ਮਿੱਤਰੋ ਹੁਣ ਪੀਂਦੇ ਹਾਂ ਚਾਹ ਪਾਣੀ, ਚਾਹ ਪਾਣੀ ਪੀ ਕੇ ਫਿਰ ਦੇਖਦੇ ਹਾਂ ਉੱਪਰ ਦੀ ਮਾਲ ਦਾ ਕਿਸ ਤਰ੍ਹਾਂ ਪ੍ਰੋਜੈਕਟ ਹੈਗਾ। ਜਿਸ ਤਰ੍ਹਾਂ ਵੀ ਹੋਇਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਹਾਂਜੀ ਦੋਸਤੋ, ਆਪਣਾ ਗੱਡੀ ਹੋ ਗਈ ਸੀ ਕੰਪਲੀਟ, ਪੇਪਰ ਉੱਪਰ ਮਿਲ ਗਿਆ ਆਪਾਂ ਨੂੰ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੀ 14 ਚੱਕੀ ਦਾ ਵੀ ਹੋ ਗਿਆ ਲੋਡ ਕਨਫਰਮ, ਉਹ ਸਵੇਰੇ ਜਾਊਗੀ ਤੇ ਮੈਂ ਵੀ ਮੰਨ ਲਓ ਹੁਣ ਰਾਤ ਨੂੰ ਤੁਰੂੰਗਾ। ਤੇ ਉਹ ਖੜੀ ਆਪਣੇ ਵਾਲੀ 10 ਟਾਇਰੀ ਲੋਡ ਹੋਈ ਤੇ ਆਪਣਾ ਉੱਪਰਲੇ ਮਾਲ ਦਾ ਵੀ ਕਨਫਰਮ ਹੋ ਗਿਆ, ਅਹਿਮਦਾਬਾਦ ਤੋਂ ਪਾਣਾ। ਕੱਲ੍ਹ ਨੂੰ ਮੈਂ ਅਹਿਮਦਾਬਾਦ ਤੋਂ ਮਾਲ ਪਾਊਂਗਾ ਉੱਤੇ ਤੇ ਆਪਣੀ 10 ਟਾਇਰੀ ਪਾਊਗੀ ਡਰਮ, ਇੱਥੋਂ ਲੋਡ ਹੋਊਗੀ। ਤੇ ਹੁਣ ਲੱਗਿਆ ਆਪਾਂ ਇਹਦੀਆਂ ਤਰਪਾਲਾਂ ਖੋਲ੍ਹਣ, ਕਿਉਂਕਿ ਇਹਦੇ ਵਿੱਚ ਡਰਮ ਲੋਡ ਹੋਣੇ ਨੇ ਵੀ ਫੇਰ ਉੱਥੇ ਦੋ ਜਣੇ ਔਖੇ ਹੋਣਗੇ, ਤਾਂ ਸੋਚਿਆ ਵੀ ਚੱਲ ਤੁਹਾਡੇ ਨਾਲ ਕਰਾ, ਇਹਨਾਂ ਭਾਈਆਂ ਨਾਲ ਕਰਾ ਦਿੰਦੇ ਆ। ਵੀ ਹੁਣ ਵਿਹਲੇ ਵੀ ਤਾਂ ਖੜੀ ਆ, ਤੁਰਨਾ ਰਾਤ ਨੂੰ 12-1 ਵਜੇ ਤੋਂ ਬਾਅਦ ਆ, ਉਹ ਟ੍ਰੈਫਿਕ ਸ਼ਾਂਤ ਹੋ ਜੂ ਤਾਂ ਉਦੋਂ ਤੁਰਾਂਗੇ। ਤਾਂ ਆਪਣੀ ਵੀਡੀਓ ਵਧੀਆ ਲੱਗੀ ਦੋਸਤੋ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।